ਸੰਗਰੂਰ ਦੇ ਪਿੰਡ ਨਮੋਲ ਦੇ ਵਿੱਚ ਕਿਸਾਨ ਤੇ ਆੜ੍ਹਤੀ ਆਹਮੋ ਸਾਹਮਣੇ ਹੋ ਗਏ ਨੇ। ਪੁਰਾਣੇ ਕਰਜ਼ੇ ਨੂੰ ਲੈ ਕੇ ਦਰਅਸਲ ਇਹ ਪੂਰਾ ਵਿਵਾਦ ਹੋਇਆ ਹੈ। ਕਿਸਾਨਾਂ ਨੇ ਸੁਨਾਮ ਕੋਰਟ ਕੰਪਲੈਕਸ ਦੇ ਅੱਗੇ ਧਰਨਾ ਲਗਾਇਆ। ਆੜ੍ਹਤੀਆਂ ਨੇ ਕਿਸਾਨਾਂ ਦੇ ਖਿਲਾਫ ਕੋਰਟ ਦੇ ਵਿੱਚ ਸ਼ਿਕਾਇਤ ਦਿੱਤੀ ਸੀ। ਰਹਿੰਦੇ ਕਰਜ਼ੇ ਸੰਬੰਧੀ ਇਹ ਸ਼ਿਕਾਇਤ ਦਿੱਤੀ ਗਈ ਸੀ। ਕੋਰਟ ਦੇ ਹੁਕਮਾਂ ਦੇ ਮੁਤਾਬਕ ਕਿਸਾਨਾਂ ਦੀ 2 ਏਕੜ ਫਸਲ ਦੀ ਬੋਲੀ ਹੋਣੀ ਸੀ। ਕਿਸਾਨਾਂ ਨੇ ਆਪਣੀ ਸਹਿਮਤੀ ਨਹੀਂ ਹੋਣ ਦਿੱਤੀ। ਤਾਂ ਪਰ ਹੁਣ ਕਿਸਾਨਾਂ ਦੇ ਇਲਜ਼ਾਮ ਨੇ ਕਿ ਸੁਨਾਮ ਦੇ ਤਹਿਸੀਲਦਾਰ ਨੇ ਪਿੰਡ ਨਮੋਲ ਦੇ ਵਿੱਚ ਜਾਲਸਾਜ਼ੀ ਦੇ ਨਾਲ ਕਿਸਾਨ ਦੀ ਜ਼ਮੀਨ ਦੀ ਬੋਲੀ ਕਰਵਾਈ ਤੇ ਇਸ ਸਾਰੀ ਕਾਰਵਾਈ ਦੇ ਬਾਰੇ ਉਹਨਾਂ ਨੂੰ ਕੋਈ ਸੂਚਨਾ ਨਹੀਂ ਦਿੱਤੀ ਗਈ ਹੈ, ਜਿਸ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਇਹ ਧਰਨਾ ਲਗਾਇਆ ਗਿਆ ਹੈ।
ਇਹ ਮਸਲਾ ਲਗਭਗ 8-10 ਸਾਲਾਂ ਤੋਂ ਇੱਕ ਆੜ੍ਹਤੀਏ ਨਾਲ, ਸੁਨਾਮ ਦਾ ਆੜ੍ਹਤੀ ਹੈਗਾ, ਉਹਦੇ ਨਾਲ ਇੱਕ ਨਮੋਲ ਪਿੰਡ ਦੇ ਕਿਸਾਨ ਦਾ ਜਗਜੀਤ ਸਿੰਘ ਦੇ ਭਰਾ ਦਾ ਕੁਝ ਦੇਣ ਲੈਣ ਦਾ ਮਸਲਾ ਸੀਗਾ।
ਨਾਲ ਗੁੰਡਿਆਂ ਨੂੰ ਲੈ ਕੇ ਆਇਆ। ਜਾਣੀ ਉੱਥੇ ਵੀ ਆਈ ਹੋਇਆ ਵੀ ਆਪਣੀ ਜਥੇਬੰਦੀ ਨੇ ਬਹੁਤ ਵੱਡਾ ਇਕੱਠ ਕੀਤਾ ਹੋਇਆ ਸੀਗਾ।
ਉਹਦੇ ਭਰਾ ਦੀ ਡੈਥ ਹੋ ਜਾਂਦੀ ਆ 2004 ਦੇ ਵਿੱਚ, ਜਦੋਂ ਕਿ 2001 ਦੇ ਵਿੱਚ ਪਰਿਵਾਰ ਦਾ ਆਪਸ ਦੇ ਵਿੱਚ ਆੜ੍ਹਤੀਆ ਵੱਖੋ ਵੱਖਰਾ ਕਰ ਲਿਆ ਸੀ, ਭਰਾ ਅੱਡੋ ਅੱਡੀ ਹੋ ਗਏ।
ਜਾਣੀ ਡਕੌਂਦਾ ਜਥੇਬੰਦੀ ਆਗੂ ਦੀ ਪ੍ਰਿਥੀ ਸਿੰਘ ਡਕੌਂਦਾ ਜਥੇਬੰਦੀ ਵੱਲੋਂ ਭੰਡਾਰੀ ਸ਼ੇਰ ਦੇ ਵਿੱਚ
ਆੜ੍ਹਤੀਏ ਨੇ ਇੱਕ ਡੁਪਲੀਕੇਟ 8-10 ਲੱਖ ਦਾ ਸਟਾਮ ਲੈ ਕੇ ਉਹਤੇ ਜਾਲੀ ਸਾਈਨ ਕਰਕੇ ਕੋਰਟ ਦੇ ਵਿੱਚ ਲਾਤਾ।
ਵੱਡੀ ਗਿਣਤੀ 'ਚ ਇਕੱਠ ਰੱਖਿਆ ਹੋਇਆ ਕੁਰਕੀ ਰੋਕਣ ਵਾਸਤੇ। ਜਾਣੀ ਉਦੋਂ ਇੱਕ ਵਾਰੀ ਤਹਿਸੀਲਦਾਰ
ਉਹ ਕੋਰਟ ਦਾ ਸਹਾਰਾ ਲੈਂਦੇ ਹੋਏ ਉਸ ਟਾਈਮ ਤੋਂ ਉਹਦੇ 2 ਕਿੱਲਿਆਂ ਦੀ ਜਿਹੜੀ ਨਿਲਾਮੀ ਦੀ ਬੋਲੀ ਦੀ ਕਈ ਆਈ ਆ, ਪਹਿਲਾਂ ਜਥੇਬੰਦੀ ਵੱਲੋਂ ਲੋਕਾਂ ਵੱਲੋਂ ਤੇ ਬੋਲੀ ਨਾ ਦਵਾਉਣ ਲਈ ਤੇ ਵਿਰੋਧ ਕੀਤਾ ਗਿਆ, ਤੋਂ ਵਾਪਸ ਆਉਂਦੇ ਰਹੇ।
ਆਪਣੇ ਆਪਣੇ ਬੰਦੇ ਨੂੰ ਲੈ ਕੇ ਵਾਪਸ ਮੁੜ ਗਿਆ। ਜਦੋਂ ਕਿਸਾਨ ਘਰਾਂ ਨੂੰ ਚਲੇ ਗਏ, ਜਾਣੀ ਫੇਰ ਦੁਬਾਰਾ ਮੁੜ ਕੇ ਪ੍ਰਿਥੀ ਸਿੰਘ ਕੋਲ ਜਾ ਕੇ ਕੁਰਕੀ ਕਰਨ ਲੱਗਿਆ ਦੁਬਾਰੇ, ਉਹ ਪ੍ਰਿਥੀ ਸਿੰਘ ਨੇ ਦੁਬਾਰਾ ਵਿਰੋਧ ਕੀਤਾ।
ਪਰ ਕੱਲ ਜੋ ਆਪਣੇ ਮਾਨਸਾ ਦੇ ਵਿੱਚ ਸੇਵਾਵਾਂ ਨਿਭਾ ਰਹੇ ਨੇ ਤਹਿਸੀਲਦਾਰ, ਉਹ ਸਪੈਸ਼ਲ ਉਰੇ ਡਿਊਟੀ ਲਵਾਉਂਦੇ ਆਪਦੀ, ਨਾਲ ਆਪਦੇ 4:30 ਵਜੇ ਸ਼ਾਮ ਨੂੰ ਫਰੀਦਕੋਟ ਤੋਂ ਗੈਂਗਸਟਰ ਲੈ ਕੇ ਆਉਂਦੇ ਆ, 2-3 ਗੱਡੀਆਂ ਅਸਲੇ ਨਾਲ ਭਰ ਕੇ ਉੱਥੇ ਆਉਂਦੇ ਆ ਤੇ ਜ਼ਬਰਦਸਤੀ ਉੱਥੇ ਕਿਸਾਨਾਂ ਨੂੰ ਇਹ ਗੱਲ ਵਿਸ਼ਵਾਸ 'ਚ ਲੈ ਕੇ, ਪਿੰਡ ਦੇ ਨੰਬਰਦਾਰਾਂ ਨੂੰ ਵਿਸ਼ਵਾਸ 'ਚ ਲੈ ਕੇ ਵੀ ਜੀ ਕੋਈ ਬੋਲੀ ਨਹੀਂ, ਕੁਛ ਨਹੀਂ ਹੋਇਆ ਹੈਗਾ ਉਰੇ, ਜੇ ਕੋਈ ਕਿਸਾਨ ਬੋਲੀ ਨਹੀਂ ਦੇਣੀ ਚਾਹੁੰਦਾ ਤਾਂ ਨਾ ਦੇਵੇ।
ਜਾਣੀ ਵਿਰੋਧ ਬੰਦੇ ਹੋਣ ਕਰਕੇ ਤਹਿਸੀਲਦਾਰ ਦੇ ਨਾਲ ਜਿਹੜੇ ਗੁੰਡੇ ਤੇ, ਉਹ ਗੁੰਡਿਆਂ ਨੇ ਪ੍ਰਿਥੀ ਸਿੰਘ ਦੇ ਗੋਲੀ ਮਾਰੀ। ਪ੍ਰਿਥੀ ਸਿੰਘ ਹੋ ਗਿਆ। ਉਹ ਪ੍ਰਿਥੀ ਸਿੰਘ ਦੀ ਭਰਾਵੋ ਹਰ ਸਾਲ ਬਰਸੀ ਮਨਾਈ ਜਾ ਰਹੀ ਆ।
ਪਰ ਉਹ ਜਿਹੜੇ ਗੈਂਗਸਟਰ ਬੁਲਾਏ ਗਏ ਤੇ ਉਹਨਾਂ ਦੀ ਸ਼ਾਇਦ ਉੱਥੋਂ ਭੱਜਿਆ।
ਜਾਣੀ ਹਰ ਸਾਲ ਪ੍ਰਿਥੀ ਦੇ ਪਿੰਡ
ਉਰੇ ਅਸੀਂ ਤਹਿਸੀਲ 'ਚ ਆਏ ਮਗਰ ਉਰੇ ਗੱਲਬਾਤ ਕੀਤੀ ਤਾਂ ਉਰੇ ਘਮੰਡ 'ਚ ਬੋਲਿਆ ਵੀ ਬੋਲੀਆਂ ਤਾਂ ਐਂ ਹੁੰਦੀਆਂ ਹੁੰਦੀਆਂ ਨੇ।
ਅਲੀ ਸ਼ੇਰ ਕਿਸਾਨ ਜਥੇਬੰਦੀਆਂ ਵੱਲੋਂ
ਅਸੀਂ ਕਿਹਾ ਵੀ ਫਿਰ ਐਂ ਗੈਂਗਸਟਰ ਬੁਲਾ ਕੇ ਬੋਲੀਆਂ ਕਰਿਆ ਕਰੋਗੇ, ਅਸਲੇ ਦੇ ਜ਼ੋਰ ਤੇ ਬੋਲੀਆਂ ਹੋਇਆ ਕਰਨਗੀਆਂ?
ਉਹਦੀ ਬਰਸੀ ਮਨਾਈ ਜਾਂਦੀ ਆ। ਬਰਸੀ ਇਸ ਕਰਕੇ ਮਨਾਉਂਦੇ ਨੇ
ਤਾਂ ਇੱਥੋਂ ਦਾ ਤਹਿਸੀਲਦਾਰ 1-2 ਮਿੰਟਾਂ 'ਚ ਇੱਥੋਂ ਗਾਇਬ ਹੋ ਗਿਆ, ਭੱਜ ਗਿਆ, ਗੱਲਬਾਤ ਲਈ ਵੀ ਤਿਆਰ ਨਹੀਂ।
ਵੀ ਉਹ ਕੁਰਕੀ ਵੀ ਨਹੀਂ ਹੋਣ ਦਿੱਤੀ ਜਿਹੜੀ ਕਿ।
ਇਸ ਕਰਕੇ।
ਪੰਜਾਬ ਪੁਲਿਸ ਨੇ ਮੋਹਾਲੀ ਦੇ ਖਰੜ ਸ਼ਿਵਜੋਤ ਇੰਕਲੇਵ ਦੇ ਵਿੱਚ ਕਾਰਡਨ ਐਂਡ ਸਰਚ ਆਪਰੇਸ਼ਨ ਚਲਾਇਆ, ਜਿਸ ਦੇ ਵਿੱਚ special DGP law and order Arpit Shukla ਦੇ ਨਾਲ ਐਸਐਸਪੀ ਮੋਹਾਲੀ ਤੇ ਹੋਰ ਸੀਨੀਅਰ ਦੇ ਅਧਿਕਾਰੀ ਮੌਜੂਦ ਰਹੇ ਨੇ। ਇਸ ਮੌਕੇ ਅਰਪਿਤ ਸ਼ੁਕਲਾ ਨੇ ਕਿਹਾ ਕਿ ਪੰਜਾਬ ਪੁਲਿਸ ਨਸ਼ਿਆਂ ਤੇ ਸ਼ਰਾਰਤੀ ਅਨਸਰਾਂ ਦੇ ਵਿਰੁੱਧ ਮੁਹਿੰਮ ਦੇ ਵਜੋਂ ਸਮੇਂ-ਸਮੇਂ ਤੇ ਸਰਚ ਆਪਰੇਸ਼ਨ ਚਲਾਉਂਦੀ ਹੈ।
ਸਾਡਾ ਯੁੱਧ ਨਸ਼ਿਆਂ ਵਿਰੁੱਧ ਸਾਰੇ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਹੈ 1 ਮਾਰਚ ਤੋਂ ਸ਼ੁਰੂ ਕੀਤਾ ਗਿਆ ਹੈ, ਜਿਹੜਾ ਕਿ ਇੱਕ ਬੜਾ ਜਿਹਾਦ ਹੈ ਡਰੱਗਸ ਦੇ ਖਿਲਾਫ।
ਮਾਈਕ ਤਾਂ ਥੱਲੇ ਕਰ ਲਓ, ਮੂੰਹ 'ਚ ਪਾਈ ਜਾਂਦੇ ਹੋ।
ਉਸੇ ਸਿਲਸਿਲੇ ਵਿੱਚ ਅੱਜ ਸਾਰੇ ਪੰਜਾਬ ਦੇ ਵਿੱਚ ਅਸੀਂ 1200 ਥਾਵਾਂ ਤੇ ਇਕੱਠੇ ਜਿਹੜੇ ਸਾਡੇ ਕੋਲ ਇੰਟੈਲੀਜੈਂਸ ਸੀਗੀ, ਜਿੱਥੇ ਡਰੱਗਸ ਵਿਕਦੇ ਆ ਜਾਂ ਨਸ਼ੇ ਲੋਕ ਕਰਦੇ ਆ, ਸੋ 1200 ਥਾਵਾਂ ਤੇ ਸਾਰੇ ਪੰਜਾਬ ਦੇ ਵਿੱਚ ਇਹ ਕੈਸੋ ਆਪਰੇਸ਼ਨ ਚਲਾਇਆ ਗਿਆ ਔਰ ਹੁਣ ਵੀ ਬਹੁਤ ਸਾਰੀ ਥਾਵਾਂ ਤੇ ਚੱਲ ਰਿਹਾ।
ਹਿਲਾਓ ਨਾ ਯਾਰ, ਹਿਲਾ ਨਾ ਯਾਰ,
ਹੁਣ ਤੱਕ ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਹੁਣ ਤੱਕ 19 ਪਰਚੇ ਦਰਜ ਹੋ ਚੁੱਕੇ ਆ, ਲੋਕ ਫੜੇ ਗਏ ਆ, ਰਿਕਵਰੀ ਹੋਈ ਹੈ। ਔਰ ਇਹ ਜਿਹੜਾ ਸਾਡਾ ਇੱਕ ਮੁਹਿੰਮ ਹੈ ਕਿ ਜਿਹੜੀ ਵੱਡੀ ਮੱਛੀਆਂ ਹੈ ਇਹਨਾਂ ਨੂੰ ਫੜਿਆ ਜਾਵੇ ਜਿਹੜੇ।